Hello students, YouTube channel Socio Classes ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਪਣੇ ਇਸ ਵੀਡੀਓ ਵਿੱਚ B A fourth semester history ਦੇ ਮੋਸਟ ਇੰਪੋਰਟੈਂਟ ਕੁਐਸਚਨਸ ਡਿਸਕਸ ਕਰਨ ਜਾ ਰਹੇ ਹਾਂ। ਇਸ ਨੂੰ ਇੰਗਲਿਸ਼ ਮੀਡੀਅਮ ਦੇ ਵਿੱਚ ਪਹਿਲਾਂ ਹੀ ਵੀਡੀਓ ਅਪਲੋਡ ਕਰ ਦਿੱਤਾ ਗਿਆ ਸੀ, ਹੁਣ ਇਹ ਪੰਜਾਬੀ ਮੀਡੀਅਮ ਦੇ ਵਿੱਚ ਹੈ। ਪੇਪਰ ਦਾ ਨਾਮ ਹੈ ਹਿਸਟਰੀ ਆਫ ਪੰਜਾਬ ਚੌਦਾਂ ਸੌ ਉਣਹੱਤਰ ਤੋਂ ਉੱਨੀ ਸੌ ਛਿਆਹਠ ਏ ਡੀ। ਸਭ ਤੋਂ ਪਹਿਲਾਂ ਸ਼ਾਰਟ ਕੁਐਸਚਨਸ। ਇਹ ਕੁਐਸਚਨਸ ਇਸ ਤਰ੍ਹਾਂ ਹਨ। ਸਟੂਡੈਂਟਸ, ਇਹ ਸਾਰੇ ਕੁਐਸਚਨਸ ਚੰਗੀ ਤਰ੍ਹਾਂ ਤਿਆਰ ਕਰ ਲਿਓ। ਇਸ ਦੇ ਵਿੱਚੋਂ ਕੁਐਸਚਨ ਮੋਲਡ ਕਰਕੇ ਪਾਏ ਜਾ ਸਕਦੇ ਹੈ ਅਤੇ ਇਸ ਦੇ ਵਿੱਚੋਂ ਹੀ ਕੁਐਸਚਨ ਤੁਹਾਨੂੰ ਆਉਣੇ ਹੈ। ਸਭ ਤੋਂ ਪਹਿਲਾਂ ਹੈ, ਭਾਈ ਲਹਿਣਾ ਜੀ ਕੌਣ ਸਨ? ਨੈਕਸਟ ਹੈ, ਮੰਜੀ ਪ੍ਰਣਾਲੀ ਕਿਉਂ ਅਤੇ ਕਿਸ ਦੁਆਰਾ ਸ਼ੁਰੂ ਕੀਤੀ ਗਈ ਸੀ? ਪ੍ਰਿਥੀਆ ਕੌਣ ਸੀ? ਅਕਾਲ ਤਖਤ ਸਾਹਿਬ ਦੀ ਸਥਾਪਨਾ ਕਿਸ ਨੇ ਕੀਤੀ? ਬੰਦਾ ਸਿੰਘ ਬਹਾਦਰ ਦੀ ਰਾਜਧਾਨੀ ਦਾ ਨਾਮ ਕੀ ਸੀ? ਐਮ I S L ਨੂੰ ਪਰਿਭਾਸ਼ਿਤ ਕਰੋ। ਦੂਜੀ ਐਂਗਲੋ ਸਿੱਖ ਜੰਗ ਦੇ ਦੋ ਨਤੀਜੇ ਲਿਖੋ। ਪ੍ਰਸ਼ਾਸਨ ਦੇ ਬੋਰਡ ਦੇ ਮੈਂਬਰ ਕੌਣ ਸਨ? ਜ਼ਬਤੀ ਪ੍ਰਣਾਲੀ ਕੀ ਸੀ? ਭਾਰਤੀ ਯੂਨੀਵਰਸਿਟੀ ਐਕਟ ਕਦੋਂ ਪਾਸ ਹੋਇਆ ਸੀ? ਤੁਸੀਂ ਸ਼ੁੱਧੀ ਲਹਿਰ ਬਾਰੇ ਕੀ ਜਾਣਦੇ ਹੋ? ਭਾਰਤ ਮਾਤਾ ਸੁਸਾਇਟੀ ਦੀ ਸਥਾਪਨਾ ਕਦੋਂ ਅਤੇ ਕਿਸ ਦੁਆਰਾ ਕੀਤੀ ਗਈ ਸੀ? ਐਸ ਜੀ ਪੀ ਸੀ ਦੀ ਸਥਾਪਨਾ ਕਦੋਂ ਹੋਈ? ਮਾਈਕਲ ਓਡਵਾਇਰ ਨੂੰ ਕੌਣ ਗੋਲੀ ਮਾਰਦਾ ਹੈ? ਪੈਪਸੂ ਦਾ ਪੂਰਾ ਰੂਪ ਕੀ ਹੈ? ਜਾਤ ਪਾਤ ਬਾਰੇ ਗੁਰੂ ਨਾਨਕ ਦੇਵ ਜੀ ਦੇ ਵਿਚਾਰ, ਮਸੰਦ ਸਿਸਟਮ, ਭਾਈ ਗੁਰਦਾਸ, ਉਦਾਸੀ ਸੰਪਰਦਾ, ਗੁਰੂ ਅੰਗਦ ਦੇਵ ਜੀ ਦੁਆਰਾ ਗੁਰੂ ਗੱਦੀ ਦੀਆਂ ਧਾਰਨਾਵਾਂ ਦਾ ਮਹੱਤਵ, ਐਮ I S L, ਪ੍ਰਸ਼ਾਸਨ ਦਾ ਬੋਰਡ, ਰੋਲਟ ਐਕਟ, ਜੈਤੋ ਮੋਰਚਾ, ਗੁਰਦੁਆਰਾ ਸੁਧਾਰ ਲਹਿਰ, ਆਜ਼ਾਦ ਪੰਜਾਬ ਸਕੀਮ, ਪੈਪਸੂ, ਸੀਮਾ ਕਮਿਸ਼ਨ, ਸੱਚ ਸੂਤਰ, ਸੈਂਟਰਲ ਸਿੱਖ ਲੀਗ, ਗੋਇੰਦਵਾਲ ਸ਼ਹਿਰ ਦੇ ਮੋਢੀ ਦਾ ਨਾਂ ਦੱਸੋ, ਮਸੰਦ ਸਿਸਟਮ, ਭਾਈ ਗੁਰਦਾਸ, ਮੀਰੀ ਪੀਰੀ, ਜਮਰੌਦ ਦੀ ਲੜਾਈ, ਹੈਨਰੀ ਲਾਰੈਂਸ, ਰੋਲਟ ਐਕਟ, ਗਦਰ ਲਹਿਰ, ਜੈਤੋ ਮੋਰਚਾ, ਸ਼ੁੱਧੀ ਲਹਿਰ, ਅਕਾਲੀ ਦਲ, ਸੰਚਰ ਸੂਤਰ। ਇਹ ਕੁਝ ਕੁਐਸਚਨਸ ਰਿਪੀਟ ਹੋ ਗਏ ਆ। ਨੌਜਵਾਨ ਭਾਰਤ ਸਭਾ, ਗੁਰਦੁਆਰਾ ਸੁਧਾਰ ਲਹਿਰ, ਬੀਬੀ ਭਾਨੀ ਕੌਣ ਸੀ? ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦੇ ਕੀ ਕਾਰਨ ਸਨ? ਤੱਤ ਖਾਲਸਾ ਤੇ ਬੰਦੇ ਖਾਲਸਾ, ਰਾਖੀ ਪ੍ਰਣਾਲੀ ਕੀ ਸੀ? ਅੰਮ੍ਰਿਤਸਰ ਦੀ ਸੰਧੀ ਬਾਰੇ ਤੁਸੀਂ ਕੀ ਜਾਣਦੇ ਹੋ? ਪਹਿਲੀ ਐਂਗਲੋ ਸਿੱਖ ਜੰਗ ਦੇ ਦੋ ਕਾਰਨ ਦੱਸੋ। ਸ਼ਿਕਾਰੀ ਕਮਿਸ਼ਨ ਕਦੋਂ ਨਿਯੁਕਤ ਕੀਤਾ ਗਿਆ ਸੀ? ਸਿੰਚਾਈ ਦੇ ਮੁੱਖ ਸਾਧਨ ਕੀ ਸਨ? ਨਿਰੰਕਾਰੀ ਲਹਿਰ ਦੇ ਮੋਢੀ ਦੱਸੋ। ਆਦਿ ਧਰਮ ਲਹਿਰ ਦੇ ਦੋ ਸਿਧਾਂਤ ਲਿਖੋ। ਗਦਰ ਪਾਰਟੀ ਦੇ ਉਭਾਰ ਦੇ ਦੋ ਕਾਰਨ ਲਿਖੋ। ਗੁਰਦੁਆਰਾ ਐਕਟ ਕਦੋਂ ਪਾਸ ਹੋਇਆ? ਭਾਰਤ ਦੀ ਵੰਡ ਦੇ ਦੋ ਕਾਰਨਾਂ ਦਾ ਵਰਣਨ ਕਰੋ। ਉਦਾਸੀ ਸੰਪਰਦਾ ਦਾ ਮੋਢੀ ਕੌਣ ਸੀ? ਮਸੰਦ ਪ੍ਰਣਾਲੀ ਕਿਸ ਨੇ ਸ਼ੁਰੂ ਕੀਤੀ? ਇਹ ਸੀ ਸ਼ਾਰਟ ਕੁਐਸਚਨਸ ਸਟੂਡੈਂਟਸ। ਇਸ ਤੋਂ ਇਲਾਵਾ ਲੌਂਗ ਕੁਐਸਚਨਸ ਯੂਨਿਟ ਵਾਈਜ਼ ਹੀ ਬਣਾਏ ਗਏ ਆ। ਹਰ ਇੱਕ ਯੂਨਿਟ ਦੇ ਵਿੱਚੋਂ ਦੋ ਲੌਂਗ ਕੁਐਸਚਨ ਤੁਹਾਨੂੰ ਪੁੱਛੇ ਜਾਣਗੇ, ਜਿਸ ਦੇ ਵਿੱਚੋਂ ਕਿਸੇ ਇੱਕ ਦਾ ਤੁਸੀਂ ਆਨਸਰ ਦੇਣਾ ਹੈ। ਲਾਸਟ ਯੂਨਿਟ ਦੇ ਵਿੱਚ ਇੱਕ ਮੈਪ ਦਾ ਕੁਐਸਚਨ ਹੋਏਗਾ। ਚਾਹੇ ਤੁਸੀਂ ਲੌਂਗ ਕੁਐਸਚਨ ਕਰੋ ਜਾਂ ਤੁਸੀਂ ਮੈਪ ਦਾ ਕੁਐਸਚਨ ਵੀ ਕਰ ਸਕਦੇ ਹੋ।
ਸਭ ਤੋਂ ਪਹਿਲਾਂ ਹੈ ਇਸ ਦੇ ਵਿੱਚ ਯੂਨਿਟ ਫਸਟ, ਸਿੱਖ ਧਰਮ ਦੇ ਵਿਕਾਸ ਲਈ ਗੁਰੂ ਅੰਗਦ ਦੇਵ ਜੀ ਅਤੇ ਗੁਰੂ ਅਮਰਦਾਸ ਜੀ ਦੇ ਯੋਗਦਾਨ ਦਾ ਵਰਣਨ ਕਰੋ। ਨੈਕਸਟ ਹੈ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੇ ਕਾਰਨਾਂ ਅਤੇ ਪ੍ਰਭਾਵਾਂ ਦੀ ਚਰਚਾ ਕਰੋ। ਆਦਿ ਗ੍ਰੰਥ ਦੇ ਸੰਕਲਨ, ਸੰਦਰਭ ਅਤੇ ਮਹੱਤਤਾ ਉੱਤੇ ਲੇਖ ਲਿਖੋ। ਗੁਰੂ ਗੋਬਿੰਦ ਸਿੰਘ ਜੀ ਦੁਆਰਾ ਖਾਲਸਾ ਸਾਜਨਾ ਦੀ ਮਹੱਤਤਾ ਬਾਰੇ ਚਰਚਾ ਕਰੋ। ਗੁਰੂ ਨਾਨਕ ਦੇਵ ਜੀ ਦੀਆਂ ਮੁੱਖ ਸਿੱਖਿਆਵਾਂ ਬਾਰੇ ਵਿਸਤ੍ਰਿਤ ਨੋਟ ਲਿਖੋ। ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਲਈ ਜ਼ਿੰਮੇਵਾਰ ਵੱਖ-ਵੱਖ ਕਾਰਨਾਂ ਦਾ ਵਰਣਨ ਕਰੋ, ਇਸ ਦੀ ਮਹੱਤਤਾ ਵੀ ਦੱਸੋ। ਖਾਲਸੇ ਦੇ ਚਿੰਨ੍ਹਾਂ ਬਾਰੇ ਵਿਸਥਾਰ ਵਿੱਚ ਚਰਚਾ ਕਰੋ। ਅਠਾਰ੍ਹਵੀਂ ਸਦੀ ਦੀ ਰਾਜਨੀਤੀ ਵਿੱਚ ਗੁਰਮਤਿ ਅਤੇ ਦਲ ਖਾਲਸਾ ਦੀ ਭੂਮਿਕਾ ਬਾਰੇ ਤੁਸੀਂ ਕੀ ਜਾਣਦੇ ਹੋ? ਗੁਰੂ ਨਾਨਕ ਦੇਵ ਜੀ ਦੀਆਂ ਮੁੱਖ ਸਿੱਖਿਆਵਾਂ ਦਾ ਵਰਣਨ ਕਰੋ। ਔਰਤਾਂ ਦੀ ਸਥਿਤੀ ਬਾਰੇ ਗੁਰੂ ਨਾਨਕ ਦੇਵ ਜੀ ਦੀ ਕੀ ਵਿਚਾਰ ਸਨ? ਆਦਿ ਗ੍ਰੰਥ ਦੇ ਸੰਕਲਨ ਬਾਰੇ ਵਿਸਤ੍ਰਿਤ ਨੋਟ ਲਿਖੋ। ਲੰਗਰ, ਮੰਜੀ ਅਤੇ ਮਸੰਦ ਵਰਗੀਆਂ ਸਿੱਖ ਸੰਸਥਾਵਾਂ ਦੇ ਵਿਕਾਸ ਬਾਰੇ ਵਿਸਤ੍ਰਿਤ ਨੋਟ ਲਿਖੋ। ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਦੇ ਸਮਾਜਿਕ ਅਤੇ ਧਾਰਮਿਕ ਪਹਿਲੂਆਂ ਦੀ ਚਰਚਾ ਕਰੋ। ਖਾਲਸੇ ਦੀ ਸਾਜਨਾ ਦੇ ਕਾਰਨਾਂ ਅਤੇ ਮਹੱਤਤਾ ਬਾਰੇ ਚਰਚਾ ਕਰੋ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਅਤੇ ਸਿੱਖਿਆਵਾਂ ਬਾਰੇ ਵਿਸਥਾਰਪੂਰਵਕ ਜਾਣਕਾਰੀ ਦਿਓ। ਗੁਰੂ ਹਰਗੋਬਿੰਦ ਸਾਹਿਬ ਜੀ ਦੀ ਨਵੀਂ ਨੀਤੀ ਦੀਆਂ ਮੁੱਖ ਵਿਸ਼ੇਸ਼ਤਾਵਾਂ ਬਾਰੇ ਚਰਚਾ ਕਰੋ, ਇਸ ਦੀ ਮਹੱਤਤਾ ਦੀ ਵੀ ਜਾਂਚ ਕਰੋ। ਗੁਰੂ ਹਰਗੋਬਿੰਦ ਸਾਹਿਬ ਜੀ ਵਾਲਾ ਕੁਐਸਚਨ ਇਹ ਅਲੱਗ ਕੁਐਸਚਨ ਹੈ। ਯੂਨਿਟ ਸੈਕਿੰਡ ਸਟੂਡੈਂਟਸ, ਇਸ ਤੋਂ ਇਲਾਵਾ ਬਾਕੀ ਸਾਰੇ ਸਬਜੈਕਟਸ ਦੇ ਮੋਸਟ ਇੰਪੋਰਟੈਂਟ ਕੁਐਸਚਨਸ ਔਰ ਸਿਲੇਬਸ ਦੇ ਵੀਡੀਓ ਤੁਹਾਨੂੰ ਇੱਥੋਂ ਹੀ ਮਿਲ ਜਾਣਗੇ, ਉੱਥੋਂ ਤੁਸੀਂ ਤਿਆਰੀ ਕਰ ਸਕਦੇ ਹੋ। ਇਸੇ ਤਰ੍ਹਾਂ ਅਗਲੇ ਸਮੈਸਟਰ ਦੇ ਵੀ ਤੁਹਾਨੂੰ ਸਾਰੇ ਇੰਪੋਰਟੈਂਟ ਕੁਐਸਚਨਸ ਦੇ ਵੀਡੀਓ ਇੱਥੋਂ ਹੀ ਮਿਲ ਜਾਣਗੇ। ਅੱਗੇ ਤੋਂ ਤੁਹਾਨੂੰ ਜੇ ਕੁਝ ਚਾਹੀਦਾ ਹੋਇਆ, ਤੁਸੀਂ ਮੈਸੇਜ ਕਰ ਸਕਦੇ ਹੋ, ਉਸ ਤਰ੍ਹਾਂ ਦਾ ਵੀਡੀਓ ਬਣਾ ਦਿੱਤਾ ਜਾਏਗਾ। ਯੂਨਿਟ ਸੈਕਿੰਡ, ਮਹਾਰਾਜਾ ਰਣਜੀਤ ਸਿੰਘ ਦੇ ਜ਼ਮੀਨੀ ਮਾਲ ਪ੍ਰਬੰਧ ਬਾਰੇ ਚਰਚਾ ਕਰੋ। ਅਠਾਰਾਂ ਸੌ ਉਣੰਜਾ ਤੋਂ ਉੱਨੀ ਸੌ ਸਤਵੰਜਾ ਤੱਕ ਪ੍ਰਸ਼ਾਸਨ ਬੋਰਡ ਦੀਆਂ ਮੁੱਖ ਪ੍ਰਾਪਤੀਆਂ ਦੀ ਜਾਂਚ ਕਰੋ। ਰਣਜੀਤ ਸਿੰਘ ਦੀ ਭੂਮੀ ਮਾਲੀਆ ਪ੍ਰਣਾਲੀ ਦੀ ਗੰਭੀਰਤਾ ਨਾਲ ਜਾਂਚ ਕਰੋ। ਪਹਿਲੀ ਐਂਗਲੋ ਸਿੱਖ ਜੰਗ ਦੇ ਕਾਰਨਾਂ ਅਤੇ ਪ੍ਰਭਾਵਾਂ ਦੀ ਚਰਚਾ ਕਰੋ। ਰਣਜੀਤ ਸਿੰਘ ਦੇ ਅਧੀਨ ਲਾਹੌਰ ਦੇ ਰਾਜ ਦੇ ਏਕੀਕਰਨ ਅਤੇ ਸਥਾਪਨਾ ਬਾਰੇ ਚਰਚਾ ਕਰੋ। ਮਹਾਰਾਜਾ ਰਣਜੀਤ ਸਿੰਘ ਦੇ ਅਧੀਨ ਪੰਜਾਬ ਵਿੱਚ ਸਿਵਲ ਅਤੇ ਸੂਬਾਈ ਪ੍ਰਸ਼ਾਸਨ ਦਾ ਵਰਣਨ ਕਰੋ। ਮਹਾਰਾਜਾ ਰਣਜੀਤ ਸਿੰਘ ਦੇ ਅਧੀਨ ਭੂਮੀ ਮਾਲੀਆ ਪ੍ਰਣਾਲੀ ਦਾ ਵਰਣਨ ਕਰੋ। ਬੰਦਾ ਸਿੰਘ ਬਹਾਦਰ ਦੁਆਰਾ ਸੁਤੰਤਰ ਰਾਜ ਦੀ ਸਥਾਪਨਾ ਬਾਰੇ ਵਿਸਤ੍ਰਿਤ ਨੋਟ ਲਿਖੋ। ਅਠਾਰ੍ਹਵੀਂ ਸਦੀ ਦੀ ਰਾਜਨੀਤੀ ਵਿੱਚ ਗੁਰਮਤਿ ਅਤੇ ਦਲ ਖਾਲਸਾ ਦੀ ਭੂਮਿਕਾ ਦੀ ਚਰਚਾ ਕਰੋ। ਬੰਦਾ ਬਹਾਦਰ ਦੀ ਕਰੀਅਰ ਅਤੇ ਪ੍ਰਾਪਤੀਆਂ ਬਾਰੇ ਚਰਚਾ ਕਰੋ। ਦਲ ਖਾਲਸਾ ਦੀ ਫੌਜੀ ਪ੍ਰਣਾਲੀ ਦੀ ਮਹੱਤਤਾ ਅਤੇ ਮੁੱਖ ਵਿਸ਼ੇਸ਼ਤਾਵਾਂ ਦਾ ਵਰਣਨ ਕਰੋ। ਦਲ ਖਾਲਸਾ ਅਤੇ ਗੁਰਮਤਾ ਬਾਰੇ ਵਿਸਥਾਰਪੂਰਵਕ ਨੋਟ ਲਿਖੋ। ਅਠਾਰਾਂ ਸੌ ਉਨਤਾਲੀ ਤੱਕ ਐਂਗਲੋ ਸਿੱਖ ਸਬੰਧਾਂ ਦਾ ਆਲੋਚਨਾਤਮਕ ਮੁਲਾਂਕਣ ਕਰੋ। ਯੂਨਿਟ ਥਰਡ, ਆਦਿ ਧਰਮ ਲਹਿਰ ਦੇ ਮੂਲ ਅਤੇ ਵਿਕਾਸ ਦਾ ਪਤਾ ਲਗਾਓ। ਗਦਰ ਲਹਿਰ ਦੇ ਮੁੱਖ ਕਾਰਨਾਂ ਅਤੇ ਨਤੀਜਿਆਂ ਬਾਰੇ ਚਰਚਾ ਕਰੋ, ਇਸ ਦੀ ਅਸਫਲਤਾ ਦੇ ਕਾਰਨ ਕੀ ਸਨ? ਨੈਕਸਟ ਹੈ ਸਿੰਘ ਸਭਾ ਲਹਿਰ ਦੇ ਮੂਲ ਉਦੇਸ਼ ਅਤੇ ਯੋਗਦਾਨ ਦਾ ਵਿਸ਼ਲੇਸ਼ਣ ਕਰੋ। ਗਦਰ ਲਹਿਰ ਦੇ ਮੂਲ, ਪ੍ਰਕਿਰਤੀ ਅਤੇ ਪ੍ਰਭਾਵ ਦੀ ਜਾਂਚ ਕਰੋ। ਉੱਨੀਵੀਂ ਸਦੀ ਦੇ ਮੁੱਢਲੇ ਪੰਜਾਬ ਵਿੱਚ ਸਮਾਜਿਕ ਢਾਂਚੇ ਦਾ ਵਰਣਨ ਕਰੋ। ਅਠਾਰਾਂ ਸੌ ਉਣੰਜਾ ਤੋਂ ਉੱਨੀ ਸੌ ਇੱਕ ਤੱਕ ਪੰਜਾਬ ਵਿੱਚ ਅੰਗਰੇਜ਼ਾਂ ਦੀ ਵਿੱਦਿਅਕ ਨੀਤੀ ਦੀ ਚਰਚਾ ਕਰੋ।
ਨੈਕਸਟ ਹੈ, ਬਾਬਾ ਰਾਮ ਸਿੰਘ ਦੀ ਅਗਵਾਈ ਹੇਠ ਚੱਲੀ ਨਾਮਧਾਰੀ ਲਹਿਰ ਦੇ ਇਤਿਹਾਸ ਦੀ ਚਰਚਾ ਕਰੋ। ਲੋਕਾਂ ਦੇ ਉਥਾਨ ਲਈ ਸਮਾਜਿਕ, ਧਾਰਮਿਕ ਸੁਧਾਰ ਲਹਿਰਾਂ ਦੇ ਯੋਗਦਾਨ ਦੀ ਚਰਚਾ ਕਰੋ। ਉੱਨੀ ਸੌ ਸੱਤ ਦੇ ਖੇਤੀ ਅੰਦੋਲਨ ਦੇ ਕਾਰਨ ਅਤੇ ਨਤੀਜੇ ਕੀ ਸਨ? ਯੂਨਿਟ ਫੋਰਥ, ਜਲਿਆਂਵਾਲੇ ਬਾਗ ਸਾਕੇ ਦੇ ਕਾਰਨ ਅਤੇ ਪ੍ਰਭਾਵ ਕੀ ਸਨ? ਪੰਜਾਬ ਦੀ ਵੰਡ ਦੇ ਕਾਰਨਾਂ ਦੀ ਚਰਚਾ ਕਰੋ। ਅਠਾਰਾਂ ਸੌ ਉਨਤਾਲੀ ਤੋਂ ਉੱਨੀ ਸੌ ਛਿਆਹਠ ਦੌਰਾਨ ਪੰਜਾਬ ਦੇ ਰਾਜਨੀਤਿਕ ਘਟਨਾਕ੍ਰਮ ਦੀ ਚਰਚਾ ਕਰੋ। ਉਹਨਾਂ ਹਾਲਾਤਾਂ ਦੀ ਚਰਚਾ ਕਰੋ ਜਿਨ੍ਹਾਂ ਕਾਰਨ ਉੱਨੀ ਸੌ ਸੰਤਾਲੀ ਵਿੱਚ ਪੰਜਾਬ ਦੀ ਵੰਡ ਹੋਈ। ਐਂਡ ਨੈਕਸਟ ਕੁਐਸਚਨ, ਭਾਰਤ ਦੇ ਸੁਤੰਤਰਤਾ ਸੰਗਰਾਮ ਵਿੱਚ ਭਗਤ ਸਿੰਘ ਦੇ ਯੋਗਦਾਨ ਬਾਰੇ ਵਿਸਥਾਰ ਵਿੱਚ ਚਰਚਾ ਕਰੋ। ਮੈਪ ਦੇ ਵਿੱਚ ਤੁਹਾਨੂੰ ਇਹ ਕੁਐਸਚਨ ਕਹੇ ਜਾ ਸਕਦੇ ਆ, ਜਿਸ ਦੀਆਂ ਥਾਵਾਂ ਤੁਸੀਂ ਫਿਲ ਕਰਨੀਆਂ ਹੋਣਗੀਆਂ। ਕਿਸੇ ਚਾਰ ਤੇ ਤੁਹਾਨੂੰ ਨੋਟ ਲਿਖਣ ਲਈ ਕਿਹਾ ਜਾਵੇਗਾ। ਇਸ ਦੇ ਵਿੱਚ ਹੈ ਅੰਮ੍ਰਿਤਸਰ, ਕਰਤਾਰਪੁਰ, ਖਡੂਰ ਸਾਹਿਬ, ਨਨਕਾਣਾ ਸਾਹਿਬ, ਲਾਹੌਰ, ਲਾਇਲਪੁਰ, ਗੋਇੰਦਵਾਲ, ਸਰਗੋਧਾ, ਜੈਤੋ, ਮੁਖਲਿਸਪੁਰ, ਅਨੰਦਪੁਰ ਸਾਹਿਬ, ਹਰਗੋਬਿੰਦਪੁਰ, ਕਰਤਾਰਪੁਰ, ਰੋਪੜ, ਮੈਂਟਗੋ ਮੋਂਟਗੋਮਰੀ, ਸਰਗੋਧਾ, ਮਾਛੀਵਾੜਾ, ਕਾਦੀਆਂ। ਸਟੂਡੈਂਟਸ, ਇਹ ਸੀ ਮੋਸਟ ਇੰਪੋਰਟੈਂਟ ਕੁਐਸਚਨ ਹਿਸਟਰੀ ਦੇ। ਇਸ ਤੋਂ ਇਲਾਵਾ ਬਾਕੀ ਸਾਰੇ ਸਬਜੈਕਟਸ ਦੇ ਮੋਸਟ ਇੰਪੋਰਟੈਂਟ ਕੁਐਸਚਨਸ ਦੀ ਤਿਆਰੀ ਤੁਸੀਂ ਇੱਥੋਂ ਹੀ ਕਰ ਸਕਦੇ ਹੋ। ਸਿਲੇਬਸ ਦੇ ਵੀਡੀਓ, ਸੋਸ਼ੀਓਲੋਜੀ ਦੇ ਪੂਰੇ ਲੈਕਚਰਸ ਦੇ ਸਿਲੇਬਸ ਦੇ ਵੀਡੀਓ, ਲੈਕਚਰਸ ਦੇ ਵੀਡੀਓ ਤੁਹਾਨੂੰ ਮਿਲ ਜਾਣਗੇ। Thank you so much, best of luck. Paper ਕਿਸ ਤਰ੍ਹਾਂ ਹੋਏਗਾ ਤੁਹਾਡਾ, ਉਹ ਜ਼ਰੂਰ ਦੱਸਣਾ। ਮਿਲਦੇ ਹਾਂ ਅਸੀਂ ਆਪਣੇ ਅਗਲੀ ਵੀਡੀਓ ਵਿੱਚ।